ਗੁਰੂ ਹਰਕ੍ਰਿਸ਼ਨ ਮਹਾਰਾਜ, ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ। ਗੁਰੂ ਹਰਕ੍ਰਿਸ਼ਨ ਜੀ ਦੀ ਸੋਭਾ ਕਰਦਿਆਂ ਹੋਇਆਂ ਭਾਈ ਨੰਦ ਲਾਲ ਜੀ ਨੇ ਇੱਕ ਬਚਨ ਕੀਤਾ ਹੈ ਕਿ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਬਜ਼ੁਰਗੀ ਅਤੇ ਰਹਿਮਤ ਦਾ ਭੰਡਾਰ ਨੇ। ਉਸ ਅਕਾਲ ਪੁਰਖ ਨੇ ਆਪਣੇ ਪਿਆਰਿਆਂ ਚੋਂ ਸਭ ਤੋਂ ਵੱਧ ਇਹਨਾਂ ਨੂੰ ਸਲਾਹਿਆ। ਭਾਈ ਨੰਦ ਲਾਲ ਜੀ ਦਾ ਬਚਨ ਹੈ ਕਿ ਗੁਰੂ ਹਰਕ੍ਰਿਸ਼ਨ ਜੀ ਬਜ਼ੁਰਗੀ ਅਤੇ ਰਹਿਮਤ ਦਾ ਭੰਡਾਰ ਨੇ। ਅਕਾਲ ਪੁਰਖ ਨੇ ਆਪਣੇ ਪਿਆਰਿਆਂ ਚੋਂ ਸਭ ਤੋਂ ਵੱਧ ਸਲਾਹਿਆ ਹੈ। ਉਹਨਾਂ ਦਾ ਇੱਕ ਬਚਨ ਹੈ, ਗੁਰੂ ਹਰਕ੍ਰਿਸ਼ਨ ਆ ਹਮਾ ਫਜ਼ਲੋ ਜੂਦ, ਹਕਸ਼ ਅਜ ਹਮਾ ਖਾਸ ਕਾ ਪਰ ਸਦੂਦ। ਭਾਈ ਨੰਦ ਲਾਲ ਜੀ ਦਾ ਬਚਨ ਕਿ ਬਜ਼ੁਰਗੀ ਦਾ ਭੰਡਾਰ ਨੇ ਅਤੇ ਰਹਿਮਤ ਦਾ ਭੰਡਾਰ ਨੇ। ਅਕਾਲ ਪੁਰਖ ਨੇ ਆਪਣੇ ਪਿਆਰਿਆਂ ਚੋਂ ਸਭ ਤੋਂ ਵੱਧ ਸਲਾਹਿਆ ਹੈ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ। ਸਤਿਗੁਰੂ ਗੁਰੂ ਹਰਕ੍ਰਿਸ਼ਨ ਜੀ ਦਾ ਜੋ ਪ੍ਰਕਾਸ਼ ਹੈ, 7 ਜੁਲਾਈ 1656 ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਿਤਾ ਗੁਰੂ ਹਰਿਰਾਏ ਜੀ, ਮਾਤਾ ਕ੍ਰਿਸ਼ਨ ਕੌਰ ਦੀ ਕੁੱਖੋਂ ਹੋਇਆ। ਇਹਨਾਂ ਤੋਂ ਇੱਕ ਵੱਡੇ ਭਰਾ ਨੇ, ਉਹਦਾ ਨਾਮ ਹੈ ਬਾਬਾ ਰਾਮ ਰਾਏ। ਗੁਰੂ ਹਰਕ੍ਰਿਸ਼ਨ ਜੀ ਦੇ ਵੱਡੇ ਭਰਾ ਦਾ ਨਾਮ ਬਾਬਾ ਰਾਮ ਰਾਏ ਹੈ। ਸਤਿਗੁਰੂ ਗੁਰੂ ਹਰਿਰਾਏ ਜੀ ਗੁਰੂ ਨੇ ਉਸ ਵੇਲੇ, ਜਿਸ ਵੇਲੇ ਸਤਿਗੁਰੂ ਗੁਰੂ ਹਰਿਰਾਏ ਜੀ ਨੂੰ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਬੁਲਾਇਆ ਹੈ ਕਿ ਤੁਸੀਂ ਮਹਾਰਾਜ ਇੱਥੇ ਆ ਕੇ ਮੈਨੂੰ ਦਰਸ਼ਨ ਬਖਸ਼ੋ, ਪਰ ਉਹਦੀ ਚਾਲ ਕੁਝ ਹੋਰ ਸੀ। ਮਹਾਰਾਜ ਉਹਦੇ ਕੋਲ ਜਾਣਾ ਨਹੀਂ ਸੀ ਚਾਹੁੰਦੇ। ਜਦੋਂ ਦਾ ਸੁਨੇਹਾ ਆਇਆ, ਉਹਦੀ ਚਿੱਠੀ ਆਈ, ਕੀਰਤਪੁਰ ਸਾਹਿਬ ਦੀ ਧਰਤੀ ਤੇ ਦੀਵਾਨ ਲਾਇਆ ਗਿਆ। ਇਸ ਧਰਤੀ ਦੇ ਉੱਪਰ ਜਿੰਨੇ ਵੀ ਸਿੱਖ ਸੀ, ਉਹ ਸਾਰੇ ਦੀਵਾਨ ਵਿੱਚ ਹਾਜ਼ਰ ਹੋਏ। ਸੋਢੀ ਨੇ, ਤਰੇਹਣ ਨੇ, ਭੱਲੇ ਨੇ, ਇਹ ਸਭ ਉਸ ਥਾਂ ਉੱਪਰ ਇਕੱਠੇ ਹੋਏ। ਬੇਦੀ ਆਦਿ ਸਭ ਇਕੱਠੇ ਹੋਏ।
ਇਸ ਥਾਂ ਦੇ ਉੱਪਰ ਇਹ ਵਿਚਾਰ ਕਰੀ ਗਈ ਹੈ ਕਿ ਔਰੰਗਜ਼ੇਬ ਦੀ ਚਿੱਠੀ ਆਈ ਹੈ, ਉਸ ਧਰਤੀ ਤੇ ਜਾਣਾ ਹੈ ਜਾਂ ਨਹੀਂ ਜਾਣਾ, ਭਾਵ ਦਿੱਲੀ ਜਾਣਾ ਹੈ ਜਾਂ ਨਹੀਂ ਜਾਣਾ, ਇਹ ਵਿਚਾਰ ਹੋ ਰਹੀ ਹੈ। ਸਤਿਗੁਰੂ ਗੁਰੂ ਹਰਿ ਜੀ ਬੈਠੇ ਨੇ। ਜਦੋਂ ਇਹ ਵਿਚਾਰ ਹੋ ਰਹੀ ਹੈ, ਬਾਬੇ ਰਾਮ ਰਾਏ ਨੂੰ ਵੀ ਪਤਾ ਲੱਗਿਆ। ਇਤਿਹਾਸ ਕਹਿੰਦਾ ਕਿ 11 ਸਾਲ ਦੀ ਉਹਦੀ ਉਮਰ ਹੈ। ਉਹ ਵੀ ਚੱਲ ਕੇ ਆਇਆ ਕਿ ਦੇਖੀਏ ਪਿਤਾ ਜੀ ਕੀ ਕਹਿੰਦੇ ਨੇ, ਆਪ ਜਾਂਦੇ ਨੇ ਜਾਂ ਕਿਸੇ ਸਿੱਖ ਨੂੰ ਭੇਜਦੇ ਨੇ। ਜਦੋਂ ਬਾਬਾ ਰਾਮ ਰਾਏ ਇੱਥੇ ਆਇਆ, ਅਜੇ ਵਿਚਾਰਾਂ ਹੋ ਰਹੀਆਂ ਸੀ ਤੇ ਬਾਬੇ ਰਾਮ ਰਾਏ ਨੇ ਇੱਕ ਗੱਲ ਆਖ ਦਿੱਤੀ ਕਿ ਦਿੱਲੀ ਤਾਂ ਜਾਣਾ ਹੀ ਪੈਣਾ ਹੈ, ਗਏ ਤੋਂ ਬਿਨਾਂ ਸਰਨਾ ਹੈ ਨਹੀਂ। ਉਹ ਜਿੱਦੀ ਹੈ ਬਾਦਸ਼ਾਹ ਔਰੰਗਜ਼ੇਬ, ਉਹ ਵਾਰ-ਵਾਰ ਸੁਨੇਹੇ ਭੇਜਦਾ ਰਹੇਗਾ ਜੇ ਨਾ ਗਏ। ਜਦੋਂ ਸਤਿਗੁਰੂ ਗੁਰੂ ਹਰਿ ਜੀ ਨੇ ਆਪਣੇ ਪੁੱਤਰ ਦੇ ਮੁਖੋਂ ਇਹ ਬਚਨ ਸੁਣੇ ਨਾ, ਸਤਿਗੁਰਾਂ ਨੇ ਇੱਕ ਬਚਨ ਕੀਤਾ ਕਿ ਪੁੱਤਰ ਫਿਰ ਤੂੰ ਹੀ ਜਾ ਉਸ ਧਰਤੀ ਦੇ ਉੱਪਰ, ਉਸ ਔਰੰਗਜ਼ੇਬ ਦੀ ਤਸੱਲੀ ਕਰਵਾਈ। ਬਾਬਾ ਰਾਮ ਰਾਏ ਸੁਣਦੇ ਸਾਰ ਇੱਕ ਬੇਨਤੀ ਕਰਦਾ ਹੈ, ਕਹਿੰਦਾ ਮਹਾਰਾਜ ਮੇਰੇ ਕੋਲ ਕੋਈ ਸ਼ਕਤੀਆਂ ਨਹੀਂ ਜਿਹਦੇ ਨਾਲ ਮੈਂ ਉੱਤੇ ਆਪਣਾ ਪ੍ਰਭਾਵ ਪਾ ਸਕਾਂ, ਮੈਨੂੰ ਕੁਝ ਦਿਓ ਨਾ, ਮੈਂ ਤਾਂ ਹੀ ਉਹਤੇ ਪ੍ਰਭਾਵ ਪਾਵਾਂਗਾ। ਤੇ ਸਤਿਗੁਰੂ ਗੁਰੂ ਹਰਿ ਜੀ ਨੇ ਉਸ ਵੇਲੇ ਬਚਨ ਇਹ ਕੀਤਾ ਕਿ ਪੁੱਤਰ ਜੋ ਤੂੰ ਮੁਖੋਂ ਬਚਨ ਕਹੇਗਾ ਉਹ ਸੱਚ ਹੋ ਜਾਇਆ ਕਰੇਗਾ, ਪਰ ਇੱਕ ਗੱਲ ਚੇਤੇ ਰੱਖੀਂ, ਕੋਈ ਇਸ ਤਰ੍ਹਾਂ ਦਾ ਬਚਨ ਨਾ ਕਰ ਦੇਵੀਂ ਜਿਹਦੇ ਵਿੱਚ ਔਰੰਗਜ਼ੇਬ ਦੀ ਖੁਸ਼ਾਮਦੀ ਨਜ਼ਰ ਆਵੇ। ਇਹ ਬਚਨ ਮਹਾਰਾਜ ਨੇ ਜਦੋਂ ਕਰੇ ਨਾ, ਸਤਿਗੁਰਾਂ ਨੇ ਆਪਣੇ ਪੁੱਤਰ ਦੇ ਨਾਲ ਭਾਈ ਬਹਿਲੋ ਦਾ ਪੋਤਰਾ ਗੁਰਦਾਸ ਉਹਦਾ ਨਾਮ ਉਹਨੂੰ ਭੇਜਿਆ, ਉਹਦਾ ਭਰਾ ਤਾਰਾ ਭੇਜਿਆ ਉਹਦੇ ਨਾਲ। ਆਪਣੇ ਨੇੜੇ ਵੱਡੀ ਘੁਡਾਣੀ ਪਿੰਡ ਹੈ ਨਗਰ ਹੈ, ਇੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਚੋਲਾ ਪਿਆ 52 ਕਲੀਆਂ ਵਾਲਾ। ਇੱਥੋਂ ਦੇ ਦੋ ਮਨੁੱਖ ਹੋਰ ਵੀ ਭੇਜੇ ਜਿਨ੍ਹਾਂ ਨੂੰ ਮਸੰਦ ਕਿਹਾ ਜਾਂਦਾ ਸੀ। ਇੱਕ ਦਾ ਨਾਮ ਪੰਜਾਬਾ ਹੈ, ਦੂਜੇ ਦਾ ਨਾਮ ਜੋਗੀ ਖੁਸ਼ਹਾਲੀ ਸੀ, ਇਹ ਵੀ ਨਾਲ ਭੇਜੇ। ਦੋਨੋਂ ਇਸ ਵੱਡੀ ਖੰਡਾਣੀ ਦੇ ਰਹਿਣ ਵਾਲੇ। ਤੇ 25 ਕੁ ਸਿੱਖ ਹੋਰ ਨਾਲ ਭੇਜੇ ਘੋੜਸਵਾਰ ਮਹਾਰਾਜ ਨੇ। ਬਾਬਾ ਰਾਮ ਰਾਏ ਹੌਲੀ ਹੌਲੀ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਦੀ ਧਰਤੀ ਤੇ ਗਿਆ। ਮਜਨੂੰ ਟਿੱਲੇ ਵਾਲੇ ਥਾਂ ਤੇ ਉਹਨੇ ਆਪਣਾ ਡੇਰਾ ਰੱਖਿਆ। ਸਾਡਾ ਇਤਿਹਾਸ ਕਹਿੰਦਾ ਹੈ ਕਿ ਫੇਰ ਬਾਬੇ ਰਾਮ ਰਾਏ ਨੇ ਔਰੰਗਜ਼ੇਬ ਨੂੰ 72 ਕਰਾਮਾਤਾਂ ਵਿਖਾਈਆਂ। ਗਿਆਨੀ ਗਿਆਨ ਸਿੰਘ ਨੇ ਤਵਾਰੀਖ ਦੇ ਵਿੱਚ ਇਹਨਾਂ ਦਾ ਜ਼ਿਕਰ ਕੀਤਾ, 72 ਕਰਾਮਾਤਾਂ ਦਾ।
ਹੁਣ ਜਦੋਂ ਇਹ ਕਰਾਮਾਤਾਂ ਦਿਖਾ ਰਹੇ ਹਨ, ਉਹ ਜਿੰਨੇ ਵੀ ਕਾਜ਼ੀ ਆਦਿ ਬੈਠੇ ਸੀ, ਉਹ ਬੜੇ ਤੰਗ ਨੇ ਇਹਦੇ ਕਿ ਔਰੰਗਜ਼ੇਬ ਇਹਦਾ ਬੜਾ ਮਾਨ ਸਨਮਾਨ ਕਰਦਾ ਹੈ, ਇਹ ਸਾਡੇ ਧਰਮ ਦਾ ਨਹੀਂ, ਸਾਡੇ ਤੇ ਹਾਵੀ ਹੋਇਆ ਹੋਇਆ ਹੈ। ਉਹ ਰੋਜ਼ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਲੱਭਦੇ ਨੇ ਕਿ ਜਿਸ ਦੇ ਕਾਰਨ ਰਾਮ ਰਾਏ ਨੂੰ ਔਰੰਗਜ਼ੇਬ ਦੇ ਅੱਗੇ ਫਿੱਕਾ ਪਾ ਦੇਣ, ਇਹਦਾ ਮਾਨ ਸਨਮਾਨ ਘਟ ਜਾਵੇ, ਉਹ ਇਹ ਸੋਚਦੇ ਨੇ। ਇਤਿਹਾਸ ਕਹਿੰਦਾ ਹੈ ਕਿ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਜਿਹੜੀ ਉਹ ਵਾਚਣੀ ਆਰੰਭ ਕਰ ਦਿੱਤੀ। ਆਸਾ ਦੀ ਵਾਰ ਹੈ, ਆਸਾ ਦੀ ਵਾਰ ਦੀ ਛੇਵੀਂ ਪੌੜੀ ਦਾ ਦੂਜਾ ਸ਼ਲੋਕ ਹੈ। ਮਿੱਟੀ ਮੁਸਲਮਾਨ ਕੀ ਪੇੜੇ ਭਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਹੁਣ ਇਹ ਜਦੋਂ ਪੜ੍ਹਿਆ ਨਾ ਉਹਨਾਂ ਨੇ, ਪੜ੍ਹਨ ਤੋਂ ਪਿੱਛੋਂ ਔਰੰਗਜ਼ੇਬ ਨੂੰ ਦੱਸਿਆ ਗਿਆ ਕਿ ਬਾਦਸ਼ਾਹ, ਸਾਡੇ ਧਰਮ ਦੇ ਜਿਹੜੇ ਲੋਕ ਨੇ ਨਾ, ਉਹਨਾਂ ਬਾਰੇ ਗੁਰੂ ਦੀ ਬਾਣੀ ਵਿੱਚ ਆਹ ਲਿਖਿਆ ਹੋਇਆ ਕਿ ਮੁਸਲਮਾਨ ਦੀ ਮਿੱਟੀ ਘੁਮਿਆਰ ਕੁੱਟ ਕੇ ਲੈ ਕੇ ਜਾਂਦਾ ਹੈ ਤੇ ਉਹ ਸੜਦੀ ਹੈ। ਇਹਦੇ ਅਰਥ ਰਾਮ ਰਾਏ ਤੋਂ ਪੁੱਛੇ ਜਾਣ। ਬਾਬਾ ਰਾਮ ਰਾਏ ਆਇਆ। ਔਰੰਗਜ਼ੇਬ ਨੇ ਉਹ ਜਿਹੜੀ ਤੁਕ ਸੀ ਬਾਬੇ ਰਾਮ ਰਾਏ ਨੂੰ ਪੜ੍ਹ ਕੇ ਸੁਣਾਈ। ਪ੍ਰਿੰਸੀਪਲ ਸਤਬੀਰ ਸਿੰਘ ਇੱਥੇ ਇੱਕ ਬਚਨ ਲਿਖਦੇ, ਉਹ ਕਹਿੰਦੇ ਨੇ ਕਿ ਔਰੰਗਜ਼ੇਬ ਨੂੰ ਬਹੁਤ ਸਾਰੀਆਂ ਗੁਰਬਾਣੀ ਦੀਆਂ ਤੁਕਾਂ ਚੇਤੇ ਸੀ ਕਿਉਂਕਿ ਉਹ ਸੁਲਤਾਨਪੁਰ ਪੜ੍ਹਿਆ ਹੈ। ਪ੍ਰਿੰਸੀਪਲ ਸਤਬੀਰ ਸਿੰਘ ਕਹਿੰਦੇ ਨੇ ਕਿ ਉਹ ਸੁਲਤਾਨਪੁਰ ਲੋਧੀ ਪੜ੍ਹਿਆ ਹੈ, ਜਿੱਥੇ ਆਸਾ ਦੀ ਵਾਰ ਰੋਜ਼ਾਨਾ ਪੜ੍ਹੀ ਜਾਂਦੀ ਸੀ, ਉਹਨੂੰ ਚੇਤੇ ਇਸ ਕਰਕੇ। ਜਦੋਂ ਬਾਬਾ ਰਾਮ ਰਾਏ ਆਇਆ, ਬਾਬੇ ਰਾਮ ਰਾਏ ਨੂੰ ਪੁੱਛਿਆ ਗਿਆ ਕਿ ਬਾਬੇ ਰਾਮ ਰਾਏ, ਇਹਦਾ ਕੀ ਅਰਥ? ਹੁਣ ਬਾਬੇ ਰਾਮ ਰਾਏ ਨੇ ਮਨ ਦੇ ਵਿੱਚ ਵਿਚਾਰਿਆ ਕਿ ਜੇ ਮੈਂ ਇਹਦੇ ਸਹੀ ਅਰਥ ਕਰ ਦਿੱਤੇ ਤਾਂ ਮੇਰਾ ਮਾਨ ਸਨਮਾਨ ਘਟ ਜਾਏਗਾ। ਇਹ ਜੋ ਮਾਇਆ ਮਿਲਦੀ ਹੈ, ਜੋ ਇੱਥੇ ਦਰਬਾਰ 'ਚ ਇਹਦੇ 'ਚ ਮੈਨੂੰ ਮਾਨ ਸਨਮਾਨ ਮਿਲਦਾ ਹੈ, ਉਹ ਮਿਲਣਾ ਬੰਦ ਹੋ ਜਾਏਗਾ। ਬਾਬੇ ਰਾਮ ਰਾਏ ਨੇ ਇਸ ਤੁਕ ਨੂੰ ਇਸ ਤਰ੍ਹਾਂ ਪੜ੍ਹ ਦਿੱਤਾ। ਕਹਿੰਦਾ, ਬਾਦਸ਼ਾਹ ਔਰੰਗਜ਼ੇਬ, ਮਿੱਟੀ ਮੁਸਲਮਾਨ ਕੀ ਨਹੀਂ, ਮਿੱਟੀ ਬੇਈਮਾਨ ਕੀ, ਪੇੜੇ ਭਈ ਘੁਮਿਆਰ। ਇਹ ਲਿਖਿਆ ਹੋਇਆ ਉੱਥੇ, ਤੈਨੂੰ ਗਲਤ ਸੁਣਾ ਦਿੱਤਾ ਸੁਣਾਉਣ ਵਾਲਿਆਂ। ਔਰੰਗਜ਼ੇਬ ਮੰਨ ਗਿਆ, ਕਹਿੰਦਾ ਠੀਕ ਹੈ, ਪਰ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਪ੍ਰਿੰਸੀਪਲ ਸਤਬੀਰ ਸਿੰਘ ਇਹਨਾਂ ਨੇ ਕੋ ਪੜ੍ਹਿਆ ਹੋਇਆ ਸੀ ਸੁਲਤਾਨਪੁਰ ਦੀ ਧਰਤੀ ਤੇ, ਉਹਨੂੰ ਚੇਤੇ ਹੈ। ਹੁਣ ਜਿਹੜੇ ਸਿੱਖ ਬੈਠੇ ਨੇ ਬਾਬੇ ਰਾਮ ਰਾਏ ਦੇ ਕੋਲ, ਉਹਨਾਂ ਨੇ ਸੁਣਿਆ ਸਭ ਕੁਝ ਕਿ ਬਾਬੇ ਰਾਮ ਰਾਏ ਨੇ ਜਾਣ ਬੁੱਝ ਕੇ ਇਹ ਜਿਹੜੀ ਪੰਕਤੀ ਹੈ ਬਦਲ ਦਿੱਤੀ। ਫਿਰ ਇੱਕ ਚਿੱਠੀ ਲਿਖੀ ਗਈ ਬੇਨਤੀ ਦੇ ਰੂਪ ਦੇ ਵਿੱਚ ਸਤਿਗੁਰੂ ਗੁਰੂ ਹਰਿਰਾਏ ਜੀ ਦੇ ਵੱਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਕਿ ਮਹਾਰਾਜ ਜੀ, ਤੁਹਾਡੇ ਪੁੱਤਰ ਨੇ ਆਹ ਤੁਕ ਇਸ ਤਰ੍ਹਾਂ ਪੜ੍ਹ ਦਿੱਤੀ।
ਮਹਾਰਾਜ ਧੰਨ ਗੁਰੂ ਗੁਰੂ ਹਰਿ ਰਾਏ ਜੀ ਨੇ ਉਸੇ ਵੇਲੇ ਬਚਨ ਕੀਤਾ ਕਿ ਇਹਨੂੰ ਆਖੋ ਕਿ ਅੱਜ ਤੋਂ ਪਿੱਛੋਂ ਸਾਡੇ ਮੁਖ ਨਾ ਲੱਗੇ। ਇਹ ਕੌਣ ਹੁੰਦਾ ਹੈ ਗੁਰੂ ਨਾਨਕ ਸਾਹਿਬ ਦੀ ਪੰਕਤੀ ਨੂੰ ਬਦਲਣ ਵਾਲਾ? ਇਹ ਧੁਰ ਕੀ ਬਾਣੀ ਹੈ, ਧੁਰ ਦਰਗਾਹ ਤੋਂ ਆਈ ਹੋਈ ਬਾਣੀ ਹੈ। ਇਹਨੇ ਜਾਣ ਬੁੱਝ ਕੇ ਇਹ ਪੜ੍ਹ ਦਿੱਤੀ ਹੈ ਕਿ ਮਿੱਟੀ ਬੇਈਮਾਨ ਦੀ ਲਿਖੀ ਹੈ, ਜਦੋਂ ਕਿ ਮਿੱਟੀ ਮੁਸਲਮਾਨ ਕੀ ਲਿਖੀ ਹੈ। ਇਹਨੂੰ ਆਖੋ ਕਿ ਸਾਡੇ ਮੁਖ ਨਾ ਲੱਗੇ। ਇਹ ਸੁਨੇਹਾ ਬਾਬੇ ਰਾਮ ਰਾਏ ਤੱਕ ਪਹੁੰਚਿਆ। ਬੜਾ ਦੁਖੀ ਹੋਇਆ ਬਾਬਾ ਰਾਮ ਰਾਏ। ਇਧਰ ਧੰਨ ਗੁਰੂ ਗੁਰੂ ਹਰਿ ਰਾਏ ਜੀ ਨੇ ਆਪਣਾ ਅੰਤਿਮ ਸਮਾਂ ਜਾਣ ਕੇ ਆਪਣੇ ਛੋਟੇ ਸੁਪੁੱਤਰ ਧੰਨ ਗੁਰੂ ਗੁਰੂ ਹਰਕ੍ਰਿਸ਼ਨ ਜੀ ਆਪਣੀ ਥਾਂ ਤੇ ਬਿਠਾਇਆ ਹੈ। ਸਾਰੀ ਸਿੱਖ ਸੰਗਤ ਇਕੱਠੀ ਹੋਈ ਹੈ। ਸਤਿਗੁਰੂ ਗੁਰੂ ਹਰਿ ਰਾਏ ਜੀ ਨੇ ਗੁਰੂ ਹਰਕ੍ਰਿਸ਼ਨ ਜੀ ਨੂੰ ਆਪਣੀ ਥਾਂ ਤੇ ਬਿਠਾਇਆ। ਜਿੰਨੀ ਸੰਗਤ ਸੀ ਉਹਨਾਂ ਸਾਰੀਆਂ ਸੰਗਤਾਂ ਨੂੰ ਸੁਣਾਇਆ ਗਿਆ ਹੈ ਕਿ ਅੱਜ ਤੋਂ ਪਿੱਛੋਂ ਅੱਠਵੇਂ ਪਾਤਸ਼ਾਹ ਸਾਡੇ ਛੋਟੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਹੋਣਗੇ। ਇਹ ਕਹਿ ਕੇ ਮਹਾਰਾਜ ਨੇ ਸਾਰੀ ਸਮੱਗਰੀ ਰੱਖ ਕੇ ਨਮਸਕਾਰ ਕਰ ਦਿੱਤੀ ਹੈ। ਤੇ ਸਾਡਾ ਇਤਿਹਾਸ ਇਹ ਕਹਿੰਦਾ ਹੈ ਕਿ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦੱਤਾ ਜੀ ਨੇ ਗੁਰਤਾ ਗੱਦੀ ਦਾ ਤਿਲਕ ਦਿੱਤਾ। ਉਸ ਵੇਲੇ ਧੰਨ ਗੁਰੂ ਗੁਰੂ ਹਰਿ ਰਾਏ ਜੀ ਨੇ ਕੁਝ ਪਾਵਨ ਉਪਦੇਸ਼ ਵੀ ਬਖਸ਼ੇ ਸਨ। ਜਦੋਂ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਉਪਦੇਸ਼ ਬਖਸ਼ੋ, ਮਹਾਰਾਜ ਨੇ ਉਪਦੇਸ਼ ਬਖਸ਼ਿਆ। ਕਹਿੰਦੇ ਗੁਰਸਿੱਖੋ, ਅਕਾਲ ਪੁਰਖ ਦੇ ਗੁਰੂ ਦੇ ਭੈ ਵਿੱਚ ਰਿਹਾ ਕਰੋ। ਭੈ ਬਿਨਾਂ ਭਗਤੀ ਨਹੀਂ, ਭਗਤੀ ਬਿਨਾਂ ਗਿਆਨ ਨਹੀਂ ਹੈ, ਤੇ ਗਿਆਨ ਬਿਨਾਂ ਮੁਕਤੀ ਨਹੀਂ ਹੈ, ਮੁਕਤੀ ਬਿਨਾਂ ਆਨੰਦ ਨਹੀਂ। ਮਹਾਰਾਜ ਕਹਿੰਦੇ ਭੈ ਵਿੱਚ ਰਹੋ, ਭਗਤੀ ਕਰੋ, ਭਗਤੀ ਨਾਲ ਗਿਆਨ ਹੋਣਾ, ਗਿਆਨ ਵਾਲੇ ਬੰਧਨਾਂ ਚੋਂ ਮੁਕਤ ਹੋਵੋਗੇ, ਸੰਸਾਰ ਦੇ ਬੰਧਨਾਂ ਚੋਂ। ਜਦੋਂ ਮੁਕਤ ਹੋਵੋਗੇ ਫਿਰ ਆਨੰਦ ਹੋਣਾ ਹੈ। ਤੇ ਅਗਲਾ ਉਪਦੇਸ਼ ਮਹਾਰਾਜ ਨੇ ਬਖਸ਼ਿਆ ਕਿ ਜਦੋਂ ਵੀ ਸੰਗਤ ਵਿੱਚ ਬਹਿਣਾ ਹੈ ਅਤੇ ਪੰਗਤ ਵਿੱਚ ਬਹਿਣਾ ਹੈ, ਮਨ ਨੀਵਾਂ ਕਰਕੇ ਬਹਿਣਾ। ਭਾਵ ਜਦੋਂ ਗੁਰੂ ਕੋਲ ਬਹਿਣਾ ਤੇ ਗੁਰੂ ਕੇ ਲੰਗਰ 'ਚ ਬਹਿਣਾ ਹੈ, ਮਨ ਨੀਵਾਂ ਕਰਕੇ ਬਹਿਣਾ। ਮਹਾਰਾਜ ਨੇ ਬਚਨ ਕੀਤੇ। ਉਸ ਵੇਲੇ ਗੁਰੂ ਹਰਕ੍ਰਿਸ਼ਨ ਜੀ ਦੀ ਉਮਰ 5.25 ਸਾਲ ਦੀ ਹੈ। ਸਤਿਗੁਰੂ ਨੇ ਜਿਸ ਵੇਲੇ ਗੁਰਤਾ ਗੱਦੀ ਬਖਸ਼ੀ, 6 ਅਕਤੂਬਰ 1661 ਦਾ ਸਮਾਂ ਹੈ, ਕੀਰਤਪੁਰ ਸਾਹਿਬ ਦੀ ਧਰਤੀ ਹੈ। ਸੱਤਵੇਂ ਪਾਤਸ਼ਾਹ ਧੰਨ ਗੁਰੂ ਗੁਰੂ ਹਰਿ ਰਾਏ ਜੀ ਆਪਣੀ ਥਾਂ ਤੇ ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਜੀ ਨੂੰ ਗੁਰਤਾ ਗੱਦੀ ਦੇ ਕੇ ਇਸੇ ਧਰਤੀ ਦੇ ਉੱਪਰ ਜੋਤੀ ਜੋਤ ਸਮਾ ਗਿਆ। ਅੱਜ ਧੰਨ ਗੁਰੂ ਗੁਰੂ ਹਰਿ ਰਾਏ ਜੀ ਦਾ ਜੋਤੀ ਜੋਤ ਦਿਵਸ ਵੀ ਹੈ ਤੇ ਗੁਰੂ ਹਰਕ੍ਰਿਸ਼ਨ ਜੀ ਦਾ ਗੁਰਤਾ ਗੱਦੀ ਦਿਵਸ ਵੀ ਹੈ। ਇਸ ਕਰਕੇ ਆਪਾਂ ਨੇ ਥੋੜਾ ਜਿਹਾ ਬਚਨ ਸਾਂਝਾ ਕੀਤਾ ਹੈ। ਅੱਜ ਮਹਾਰਾਜ ਦੇ ਅੱਠਵੇਂ ਪਾਤਸ਼ਾਹ।